ਕੁੜੀ ਦਾ ਜਣੇਪਾ ਆਇਆ ਵਾ, ਕੀ ਕਰਾਂ, ਹੱਥ ਵੀ ਇੰਨਾ ਤੰਗ ਆ, ਕੋਲ ਕੋਈ ਪੈਸਾ ਨਹੀਂ, ਕਿਹਦੇ ਅੱਗੇ ਹੱਥ ਅਡਾਵਾਂ ਤੇ ਵਹੁਟੀ ਵੀ ਕੀ ਸੋਚੂਗੀ, ਸਮਝ ਨਹੀਂ ਆਉਂਦੀ ਉਹਨੂੰ ਵੀ ਕਿੱਦਾਂ ਦੱਸਾਂ। ਮਹਾਰਾਜ ਕਿਸੇ ਤੇ ਇਹੋ ਜਿਹਾ ਟਾਈਮ ਨਾ ਲਿਆਵੇ ਜਿਹੋ ਜਿਹਾ ਸਾਡੇ ਤੇ।
ਮੰਮੀ ਜੀ, ਆਹ ਲਓ ਚਾਹ ਤੁਹਾਡੀ। ਮੰਮੀ ਜੀ, ਤੁਸੀਂ ਰੋ ਰਹੇ ਹੋ?
ਨਹੀਂ ਪੁੱਤ, ਉੱਦਾਂ ਹੀ ਤੈਨੂੰ ਲੱਗਿਆ, ਨਹੀਂ ਰੋਣ ਤੇ ਨਹੀਂ ਡਈ।
ਨਹੀਂ ਮੰਮੀ ਜੀ, ਤੁਸੀਂ ਮੇਰੇ ਤੋਂ ਕੁਝ ਲੁਕਾਉਣ ਡਏ ਹੋ। ਮੈਨੂੰ ਦੱਸੋ ਕੀ ਟੈਨਸ਼ਨ ਆ ਤੁਹਾਨੂੰ, ਮੈਂ ਵੀ ਤੇ ਤੁਹਾਡੀ ਧੀ ਆ।
ਪੁੱਤ, ਤੈਨੂੰ ਪਤਾ ਤਾਂ ਹੈਗਾ ਤੇਰੀ ਦੀਦੀ ਦੀ ਮਹਾਰਾਜ ਨੇ ਮਸਾਂ ਮਸਾਂ ਸੁਣੀ, ਕਾਕਾ ਹੋਇਆ ਉਹਨਾਂ ਦੇ ਘਰ ਤੇ ਜਣੇਪਾ ਲੈ ਕੇ ਜਾਣਾ ਆ, ਕੁਛ ਦਿਖਣ ਨਹੀਂ ਡਿਆ, ਪੈਸਾ ਕੋਈ ਕੋਲ ਨਹੀਂ ਹੈ, ਤੈਨੂੰ ਪਤਾ ਹੀ ਆ।
ਮੰਮੀ ਜੀ, ਫਿਰ ਕਿਹੜੀ ਗੱਲ ਆ, ਤੁਸੀਂ ਮੈਨੂੰ ਦੱਸਦੇ, ਕਾਹਨੂੰ ਇੰਨੀ ਟੈਨਸ਼ਨ ਲਈ ਆ?
ਪੁੱਤ, ਗੱਲ ਤੇ ਮੈਂ ਤੇਰੇ ਨਾਲ ਕਰਨੀ ਸੀ, ਪਰ ਮੈਂ ਝਿਜਕ ਗਈ ਕਿ ਤੂੰ ਨਵੀਂ ਸਵੀਂ ਆਈ ਆ, ਕੀ ਸੋਚੇਂਗੀ ਤੂੰ।
ਮੰਮੀ ਜੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਤੁਹਾਡੀ ਟੈਨਸ਼ਨ ਦਾ ਹੱਲ ਮੇਰੇ ਕੋਲ ਹੈਗਾ ਆ। ਆਹ ਮੇਰਾ ਸੋਨੇ ਦਾ ਕੰਗਣ ਤੁਸੀਂ ਸੁਨਿਆਰੇ ਕੋਲ ਗਿਰਵੀ ਰੱਖ ਕੇ ਤੇ ਪੈਸੇ ਲੈ ਆਓ।
ਨਹੀਂ ਪੁੱਤ, ਤੂੰ ਆਪਣੇ ਕੰਗਣ ਰੱਖ, ਮੈਂ ਤੇਰੇ ਸਿਰ ਤੇ ਇੰਨਾ ਬੋਝ ਨਹੀਂ ਪਾਉਣਾ ਚਾਹੁੰਦੀ।
ਨਹੀਂ ਮੰਮੀ ਜੀ, ਉੱਥੇ ਲੋਕਾਂ ਨੇ ਇਹ ਥੋੜ੍ਹੀ ਵੇਖਣਾ ਮੈਂ ਸੋਨਾ ਪਾਇਆ ਆ ਕਿ ਨਹੀਂ। ਆਪਣੇ ਘਰ ਦੀ ਇੱਜ਼ਤ ਦੀ ਗੱਲ ਆ, ਨਾਲੇ ਆਪਣੀ ਵੀ ਇੱਜ਼ਤ ਬਣ ਜੂਗੀ ਤੇ ਨਾਲੇ ਦੀਦੀ ਦੀ ਵੀ। ਜੇ ਅਸੀਂ ਨਾ ਲੈ ਕੇ ਗਏ ਤੇ ਦੀਦੀ ਨੂੰ ਵੀ ਤਾਨੇ ਸੁਣਨੇ ਪੈਣੇ ਆ। ਤੁਸੀਂ ਰੱਖੋ ਇਹ।
ਪੁੱਤ, ਮੈਂ ਤੇ ਤੇਰੇ ਨਾਲ ਡਰਦੀ ਨਹੀਂ ਗੱਲ ਕਰਨ ਡਈ ਸੀ, ਮੈਨੂੰ ਨਹੀਂ ਪਤਾ ਸੀ ਮੇਰੀ ਧੀ ਇੰਨੀ ਸਿਆਣੀ ਆ।